ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਹੀ ਸੋਹਣੀ ਤੇ ਸਿੱਖਿਆਦਾਇਕ ਪੰਜਾਬੀ ਕਹਾਣੀ ਲੈ ਕੇ, ਲਾਭ ਸਿੰਘ ਸ਼ੇਰਗਿੱਲ ਦੀ ਕਲਮ ਤੋਂ, ਹਕੀਕਤ ਦੇ ਨੇੜੇ। ਇੱਕ ਦਿਨ ਮੈਂ ਪਿੰਡ ਦੀ ਸੱਥ ਕੋਲ ਦੀ ਲੰਘ ਰਿਹਾ ਸੀ। ਸੱਥ ਵਿੱਚ ਇੱਕ ਵੱਡਾ ਸਾਰਾ, ਬੜੀ ਸੰਘਣੀ ਅਤੇ ਠੰਡੀ ਛਾਂ ਵਾਲਾ ਬੋਹੜ ਸੀ। ਸ਼ਾਇਦ ਅੱਜ ਤੋਂ ਕਈ ਦਹਾਕੇ ਪਹਿਲਾਂ ਇਹ ਬੋਹੜ ਦਾ ਬੂਟਾ ਕਿਸੇ ਭਲੇ ਪੁਰਸ਼ ਨੇ ਲਾਇਆ ਹੋਵੇ ਜਾਂ ਆਪੇ ਹੀ ਉੱਗਿਆ ਹੋਵੇ, ਜੋ ਅੱਜ ਵੱਡਾ ਦਰੱਖਤ ਬਣ ਕੇ ਸਾਰਿਆਂ ਦੇ ਤਨ ਮਨ ਨੂੰ ਠੰਡਕ ਪਹੁੰਚਾ ਰਿਹਾ ਸੀ। ਲੰਘਦਾ ਹੋਇਆ ਮੈਂ ਬੋਹੜ ਦੀ ਠੰਡੀ ਛਾਂ ਹੇਠ ਕੁਝ ਦਮ ਲੈਣ ਅਤੇ ਆਰਾਮ ਕਰਨ ਲਈ ਰੁਕ ਗਿਆ। ਥੜ੍ਹੇ ਤੇ ਕੁਝ ਬਜ਼ੁਰਗ ਅਤੇ ਨੌਜਵਾਨ ਤਾਸ਼ ਖੇਡ ਰਹੇ ਸਨ ਅਤੇ ਇੱਕ ਦੂਜੇ ਨੂੰ ਮਜ਼ਾਕ ਕਰ ਰਹੇ ਸਨ। ਉਹਨਾਂ ਤੋਂ ਥੋੜ੍ਹੀ ਦੂਰੀ ਤੇ ਦੋ ਅੱਧਖੜ ਉਮਰ ਦੇ ਆਦਮੀ ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸਨ। ਮੈਂ ਉਹਨਾਂ ਨੂੰ ਹਾਲ-ਚਾਲ ਪੁੱਛ ਕੇ ਥੱਕਿਆ ਹੋਣ ਕਾਰਨ ਕੋਲ ਹੀ ਥੜ੍ਹੇ ਤੇ ਲੇਟ ਗਿਆ। ਉਹਨਾਂ ਦੀਆਂ ਗੱਲਾਂ ਮੇਰੇ ਕੰਨੀਂ ਪੈ ਰਹੀਆਂ ਸਨ। ਗੱਲਾਂ ਕੁਝ ਦਿਲਚਸਪ ਲੱਗੀਆਂ ਅਤੇ ਮੈਂ ਅੱਖਾਂ ਮੀਚ ਕੇ ਧਿਆਨ ਨਾਲ ਕੰਨ ਉੱਧਰ ਕਰਕੇ ਗੱਲਾਂ ਸੁਣਨ ਲੱਗਿਆ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਮੈਨੂੰ ਤਾਂ ਤਾਰਾ ਸਿਆਂ ਐਂ ਲੱਗਦਾ ਜਿਵੇਂ ਹੁਣ ਦੇ ਜਵਾਕਾਂ ਵਿੱਚ ਲਿਆਕਤ, ਸ਼ਰਮ ਨਾਂ ਦੀ ਕੋਈ ਚੀਜ਼ ਬਚੀ ਈ ਨਹੀਂ। ਬਿਲਕੁਲ ਸਹੀ ਕਿਹਾ ਧਰਮ ਸਿਆਂ, ਜਦੋਂ ਸਕੂਲੇ ਭੇਜਦੇ ਹਾਂ, ਨਾ ਉੱਥੇ ਪੜ੍ਹਦੇ ਨੇ, ਨਾ ਘਰ ਆ ਕੇ ਕੋਈ ਕਿਤਾਬ ਚੱਕਦੇ ਨੇ। ਉਹਨਾਂ ਨੂੰ ਘਰ ਵਿੱਚ ਨਾ ਮਾਪਿਆਂ ਦਾ ਡਰ ਰਿਹਾ ਅਤੇ ਨਾ ਉਹ ਸਕੂਲ ਵਿੱਚ ਮਾਸਟਰਾਂ ਤੋਂ ਡਰਦੇ ਨੇ। ਜਦੋਂ ਦੋਨਾਂ ਪਾਸਿਓਂ ਡਰ ਅਤੇ ਸ਼ਰਮ ਚੱਕੀ ਜਾਵੇ ਤਾਂ ਵਿਗੜਨ ਨੂੰ ਦੇਰ ਨਹੀਂ ਲੱਗਦੀ। ਮੈਂ ਵੀ ਇਸ ਤਜਰਬੇ ਵਿੱਚੋਂ ਲੰਘਦਾ ਹੋਣ ਕਰਕੇ ਉਹਨਾਂ ਦੀ ਚਿੰਤਾ ਨੂੰ ਚੰਗੀ ਤਰ੍ਹਾਂ ਮਹਿਸੂਸ ਕਰ ਰਿਹਾ ਸੀ। ਤਾਰਾ ਸਿਉਂ ਨੇ ਆਪਣਾ ਬੋਲਣਾ ਜਾਰੀ ਰੱਖਿਆ, ਇਹਦੇ ਵਿੱਚ ਮੈਨੂੰ ਲੱਗਦਾ ਮਾਪਿਆਂ ਅਤੇ ਅਧਿਆਪਕਾਂ ਦੋਨਾਂ 'ਚ ਕਿਤੇ ਨਾ ਕਿਤੇ ਕੋਈ ਕਮੀ ਜ਼ਰੂਰ ਹੈ। ਉਹ ਕਿਵੇਂ? ਧਰਮ ਸਿਉਂ ਬੋਲਿਆ। ਹੁਣ ਰੋਜ਼ ਅਸੀਂ ਦੇਖਦੇ ਹੀ ਹਾਂ, ਘਰਾਂ ਵਿੱਚ ਲੜਾਈ ਪੜਾਈ, ਗਾਲੀ ਗਲੋਚ, ਨਸ਼ਾ ਪੱਤਾ ਜਿਵੇਂ ਆਮ ਹੀ ਹੋ ਗਿਆ ਹੈ, ਕਿਉਂਕਿ ਵੱਧ ਸਮਾਂ ਤਾਂ ਬੱਚੇ ਘਰ ਵਿੱਚ ਹੀ ਰਹਿੰਦੇ ਨੇ। ਜਦੋਂ ਆਥਣੇ ਪਿਓ ਦਾਰੂ ਪੀ ਕੇ ਆਵੇ ਅਤੇ ਘਰ ਵਿੱਚ ਕੁੱਟਮਾਰ ਹੋਵੇ, ਬੱਚੇ ਇਹ ਸਾਰਾ ਕੁਝ ਦੇਖਦੇ ਹੀ ਨੇ। ਪਹਿਲਾਂ ਵੱਡੇ ਪਰਿਵਾਰਾਂ ਵਿੱਚ ਸਾਰੇ ਇਕੱਠੇ ਹੁੰਦੇ ਸੀ, ਛੋਟੇ ਵੱਡਿਆਂ ਤੋਂ ਡਰਦੇ ਅਤੇ ਸ਼ਰਮ ਮੰਨਦੇ ਸੀ। ਪਰ ਹੁਣ ਪਰਿਵਾਰ ਛੋਟੇ ਹੋ ਗਏ, ਨਾ ਕੋਈ ਚੰਗੀ ਗੱਲ ਸਿਖਾਉਣ ਵਾਲਾ ਹੈ, ਉੱਪਰੋਂ ਇਹ ਮੋਬਾਇਲ ਫੋਨਾਂ ਨੇ ਸਭ ਦਾ ਬੇੜਾ ਗਰਕ ਕਰ ਦਿੱਤਾ। ਇਸ ਤੋਂ ਚੰਗੀ ਗੱਲ ਤਾਂ ਭਾਵੇਂ ਹੀ ਕੋਈ ਦੇਖਦਾ ਸੁਣਦਾ ਹੋਵੇ, ਲੜਾਈ ਪੜਾਈ, ਦੂਸ਼ਣਬਾਜ਼ੀ, ਗੁੰਮਰਾਹ ਕਰਨ ਵਾਲੀਆਂ ਗੱਲਾਂ ਜ਼ਿਆਦਾ ਦੇਖੀਆਂ ਜਾਂਦੀਆਂ ਨੇ, ਜੋ ਕੁਰਾਹੇ ਪਾਉਣ ਦਾ ਕੰਮ ਕਰਦੀਆਂ ਨੇ।
ਗੱਲ ਤਾਂ ਤੇਰੀ ਸਹੀ ਹੈ। ਧਰਮ ਸਿਉਂ ਜਿਵੇਂ ਕੁਝ ਸੋਚਣ ਲੱਗਿਆ ਤੇ ਫਿਰ ਉਹ ਬੋਲਿਆ, ਨਾ ਇਹ ਸਕੂਲ ਵਾਲਿਆਂ ਦਾ ਵੀ ਤਾਂ ਕੋਈ ਫਰਜ਼ ਬਣਦਾ ਬਈ ਜਵਾਕਾਂ ਨੂੰ ਚੰਗੀਆਂ ਗੱਲਾਂ ਸਿਖਾਉਣ ਤੇ ਮਾੜੀਆਂ ਤੋਂ ਦੂਰ ਰਹਿਣ ਦੀ ਸਿੱਖਿਆ ਦੇਣ। ਧਰਮ ਸਿਉਂ ਦੀ ਗੱਲ 'ਚ ਰੋਸ ਅਤੇ ਚਿੰਤਾ ਸੀ। ਹਾਂ, ਉਹ ਆਪਣਾ ਕੰਮ ਕਰਦੇ ਆ, ਕਰਦੇ ਤਾਂ ਨੇ, ਪਰ ਕੁਝ। ਪਰ ਕੁਝ ਕੀ? ਧਰਮ ਸਿਉਂ ਨੇ ਬੋਲਿਆ। ਤਾਰਾ ਸਿਉਂ ਨੇ ਕਿਹਾ, ਲੈ ਸੁਣ। ਇੱਕ ਦਿਨ ਮੈਂ ਜਿੰਦਰ ਕੇ ਘਰੇ ਗਿਆ। ਉਹ ਮੈਸ ਨੂੰ ਸੰਨੀ ਰਲਾ ਰਿਹਾ ਸੀ। ਉਹਦੀ ਕੁੜੀ ਨੇ ਮੇਰੇ ਬੈਠਣ ਲਈ ਮੰਜਾ ਡਾਹ ਦਿੱਤਾ। ਮੈਂ ਸੁੱਤੇ ਸੁਭਾਅ ਉਸ ਨੂੰ ਪੁੱਛ ਲਿਆ, ਭਾਈ ਗੁੱਡੀ, ਕਿਹੜੀ ਜਮਾਤ 'ਚ ਪੜ੍ਹਦੀ ਐ? ਤਾਇਆ, ਬਾਰ੍ਹਵੀਂ 'ਚ, ਉਹ ਕਹਿੰਦੀ। ਫਿਰ ਤਾਂ ਬੋਰਡ ਦੀ ਜਮਾਤ ਹੈ, ਵਧੀਆ ਨੰਬਰ ਲਈਂ, ਆਪਣੇ ਮਾਪਿਆਂ ਤੇ ਪਿੰਡ ਦਾ ਨਾਂ ਰੌਸ਼ਨ ਕਰੀਂ। ਮੇਰੇ ਇੰਨਾ ਕਹਿਣ ਤੇ ਉਹ ਬੋਲੀ, ਤਾਇਆ, ਕਿਹੜੇ ਨੰਬਰ, ਇੱਕ ਦੋ ਪੀਰੀਅਡ ਹੀ ਲੱਗਦੇ ਨੇ, ਬਾਕੀ ਤਾਂ ਲੱਗਦੇ ਹੀ ਨਹੀਂ। ਕੀ ਗੱਲ, ਮਾਸਟਰ ਪੂਰੇ ਨਹੀਂ? ਮੈਂ ਪੁੱਛਿਆ। ਨਾ ਤਾਇਆ, ਮਾਸਟਰ ਤਾਂ ਸਾਰੇ ਵਿਸ਼ਿਆਂ ਦੇ ਪੂਰੇ ਨੇ, ਪਰ। ਉਹ ਗੱਲ ਕਰਦੀ ਕਰਦੀ ਰੁਕ ਗਈ ਸੀ। ਮੈਂ ਕੁੜੀ ਦੇ ਚਿਹਰੇ ਤੇ ਉਦਾਸੀ ਦੇਖੀ ਤੇ ਫਿਰ ਪੁੱਛਿਆ, ਜੇ ਸਾਰੇ ਪੂਰੇ ਨੇ ਤਾਂ ਫਿਰ ਦਿੱਕਤ ਕੀ ਹੈ? ਉਹ ਬੋਲੀ, ਤਾਇਆ, ਸਾਡੇ ਟੀਚਰ ਨੇ, ਕਹਿੰਦੇ ਹੋਏ ਚੰਗਾ ਨਹੀਂ ਲੱਗਦਾ। ਕੁਝ ਵਿੱਚ ਇਹੋ ਜਿਹੇ ਨੇ ਜਿਹੜੇ ਕਦੀ ਵੀ ਜਮਾਤ ਵਿੱਚ ਨਹੀਂ ਆਉਂਦੇ। ਵਿਹਲੇ ਇੱਧਰ ਉੱਧਰ ਫਿਰ ਕੇ ਖਾ ਪੀ ਕੇ ਮੁੜ ਜਾਂਦੇ ਨੇ। ਅਸੀਂ ਸਾਰਾ ਕੁਝ ਦੇਖਦੇ ਹਾਂ, ਪਰ ਕਿਹਨੂੰ ਕਹੀਏ? ਸਾਨੂੰ ਤਾਂ ਡਰ ਹੈ ਕਿਤੇ ਅਸੀਂ ਫੇਲ ਹੀ ਨਾ ਹੋ ਜਾਈਏ। ਫੇਲ ਕਾਹਨੂੰ ਹੋਵੋਗੇ? ਤੂੰ ਤਾਂ ਪੜ੍ਹਨ 'ਚ ਹੁਸ਼ਿਆਰ ਹੈ। ਅੱਛਾ, ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਕਿਉਂ ਨਹੀਂ ਕਹਿੰਦੇ ਇਕੱਠੇ ਹੋ ਕੇ? ਮੈਂ ਕਿਹਾ। ਤਾਇਆ, ਅਸੀਂ ਸਾਰੀਆਂ ਕੁੜੀਆਂ ਨੇ ਕਈ ਵਾਰੀ ਕੋਸ਼ਿਸ਼ ਕੀਤੀ ਹੈ। ਜਦੋਂ ਅਸੀਂ ਦਫ਼ਤਰ ਕੋਲ ਜਾ ਦੇਖਦੇ ਹਾਂ ਤਾਂ ਉਹ ਹੀ ਟੀਚਰ ਅਤੇ ਪ੍ਰਿੰਸੀਪਲ ਗੱਲਾਂ ਕਰਦੇ ਅਤੇ ਕੁਝ ਖਾ ਪੀ ਰਹੇ ਹੁੰਦੇ ਨੇ। ਪਤਾ ਨਹੀਂ ਰੋਜ਼ ਹੀ ਇੰਨੀਆਂ ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਹੜੀਆਂ ਮੁੱਕਦੀਆਂ ਹੀ ਨਹੀਂ। ਇਹ ਤਾਂ ਬੜੀ ਮਾੜੀ ਗੱਲ ਹੈ। ਇੰਨੇ ਨੂੰ ਜਿੰਦਰ ਮੈਸ ਨੂੰ ਸੰਨੀ ਰਲਾ ਕੇ ਆ ਗਿਆ ਤੇ ਉਹ ਕੰਮ ਕਰਦਾ ਕਰਦਾ ਨਾਲੇ ਸ਼ਾਇਦ ਸਾਡੀਆਂ ਗੱਲਾਂ ਸੁਣ ਰਿਹਾ ਸੀ ਤੇ ਕਹਿਣ ਲੱਗਾ, ਤਾਰਿਆ, ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਕਿ ਅਸੀਂ ਆਪਣੇ ਜਵਾਕਾਂ ਨੂੰ ਟਿਊਸ਼ਨਾਂ ਤੇ ਲਾ ਦਈਏ। ਤਾਰਾ ਸਿਉਂ ਅੱਗੇ ਗੱਲ ਸੁਣਾ ਹੀ ਰਿਹਾ ਸੀ ਕਿ ਉਸ ਦਾ ਪੋਤਾ ਲਾਡੀ ਉਸ ਨੂੰ ਬੁਲਾਉਣ ਆ ਗਿਆ, ਬਾਪੂ ਆ ਜਾ, ਚਾਹ ਪੀ ਲੈ ਆ ਕੇ। ਤਾਰਾ ਸਿਉਂ ਗੱਲ ਅਧੂਰੀ ਹੀ ਛੱਡ ਕੇ ਆਪਣੇ ਪੋਤੇ ਨਾਲ ਘਰ ਵੱਲ ਤੁਰ ਪਿਆ। ਧਰਮ ਸਿਉਂ ਵੀ ਹੌਲੀ-ਹੌਲੀ ਉੱਠਿਆ, ਥੜੇ ਦੇ ਹੇਠਾਂ ਪਈ ਆਪਣੀ ਜੁੱਤੀ ਪਾਈ ਤੇ ਆਪਣੇ ਘਰ ਵੱਲ ਚੱਲ ਪਿਆ। ਸੱਚਮੁੱਚ ਉਹਨਾਂ ਦੀ ਗੱਲਬਾਤ ਹਕੀਕੀ ਤਸਵੀਰ ਪੇਸ਼ ਕਰ ਰਹੀ ਸੀ, ਜਿੱਥੋਂ ਇਹੋ ਜਿਹੇ ਬੱਚੇ ਅਤੇ ਉਹਨਾਂ ਦੇ ਆਰਥਿਕ ਪੱਖੋਂ ਕਮਜ਼ੋਰ ਮਾਪੇ ਕਿੰਨੇ ਬੇਬਸ ਨੇ ਅਤੇ ਦੂਜੇ ਪਾਸੇ ਸਾਡਾ ਅਧਿਆਪਕ ਵਰਗ ਜਿਸ ਵਿੱਚ ਕੁਝ ਅਜਿਹੇ ਸੁੱਤੀ ਜ਼ਮੀਰ ਵਾਲੇ ਹੁੰਦੇ ਹਨ ਜਿਹੜੇ ਖੁਦ ਤਾਂ ਬਦਨਾਮ ਹੁੰਦੇ ਹੀ ਨੇ, ਪੂਰੇ ਅਧਿਆਪਕ ਕਿੱਤੇ ਨੂੰ ਵੀ ਬਦਨਾਮ ਕਰ ਰਹੇ ਨੇ, ਜਿਸ ਨਾਲ ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਨੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੇਰੇ ਸੋਚਾਂ ਦਾ ਵਹਿਣ ਪਤਾ ਨਹੀਂ ਕਿੰਨੀ ਦੇਰ ਵਗਦਾ ਰਿਹਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।